Canada ਦੇ ਪਾਰਲੀਮੈਂਟ ਦੇ ਵਿੱਚ ਮਰਹੂਮ ਹਰਦੀਪ ਸਿੰਘ ਨਿੱਜਰ ਦਾ ਨਾਮ ਗੂੰਜਦਾ ਆ। ਹਾਊਸ ਆਫ ਕਾਮਨਸ ਦੇ ਵਿੱਚ ਮੌਨ ਰੱਖਿਆ ਜਾਂਦਾ ਹੈ, ਕੁਝ ਦੇਰ ਦੀ ਸ਼ਾਂਤੀ, ਕੁਝ ਦੇਰ ਦਾ ਮੌਨ ਰੱਖਿਆ ਜਾਂਦਾ ਹੈ ਹਰਦੀਪ ਸਿੰਘ ਨਿੱਜਰ ਨੂੰ ਸ਼ਰਧਾਂਜਲੀ ਦੇਣ ਦੇ ਵਾਸਤੇ, ਔਰ ਉਸ ਤੋਂ ਬਾਅਦ ਅਗਲੀਆਂ ਪ੍ਰੋਸੀਡਿੰਗਸ ਜਿਹੜੀਆਂ ਨੇ ਉਹ ਸ਼ੁਰੂ ਹੁੰਦੀਆਂ ਨੇ। ਕੈਨੇਡੀਅਨ ਧਰਤੀ ਦੇ ਉੱਤੇ ਹਰਦੀਪ ਸਿੰਘ ਨਿੱਜਰ ਕਤਲਕਾਂਡ ਹੋਇਆ ਲੰਘੇ ਸਾਲ, ਉਸ ਤੋਂ ਬਾਅਦ ਸਾਲਾਨਾ ਬਰਸੀ ਜਿਹੜੀ ਆ ਹੁਣ ਆਈ ਹੈ, ਅਠਾਰਾਂ ਜੂਨ ਕੱਲ੍ਹ ਲੰਘ ਕੇ ਗਈ ਹੈ, ਔਰ ਇਸੇ ਦੇ ਚੱਲਦੇ ਕੈਨੇਡੀਅਨ ਧਰਤੀ ਦੇ ਉੱਤੇ ਹਾਊਸ ਆਫ ਕਾਮਨਸ ਜਿਹੜਾ ਪਾਰਲੀਮੈਂਟਰੀ ਅਥਾਰਟੀ ਹੈ ਉਸ ਦੇ ਵਿੱਚ ਸਾਇਲੈਂਸ ਰੱਖੀ ਗਈ ਹੈ, ਮੌਨ ਰੱਖਿਆ ਗਿਆ, ਕੁਝ ਸਮੇਂ ਲਈ ਸ਼ਰਧਾਂਜਲੀ ਦਿੱਤੀ ਗਈ ਹੈ ਮਰਹੂਮ ਹਰਦੀਪ ਸਿੰਘ ਨਿੱਜਰ ਨੂੰ। ਤੁਹਾਨੂੰ ਦੱਸ ਦਿੰਦੇ ਹਾਂ ਕਿ ਖਾਲਿਸਤਾਨ ਟਾਈਗਰ ਫੋਰਸ ਦਾ ਮੁਖੀ ਰਹਿ ਚੁੱਕੇ ਹਰਦੀਪ ਨਿੱਜਰ ਔਰ ਸਰੀ ਦੇ ਵਿੱਚ ਲੰਘੇ ਸਾਲ ਅਠਾਰਾਂ ਜੂਨ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਗੁਰਦੁਆਰਾ ਕੰਪਲੈਕਸ ਦੇ ਵਿੱਚ ਮੌਜੂਦ ਹੁੰਦਾ ਹਰਦੀਪ ਸਿੰਘ ਨਿੱਜਰ ਜਦੋਂ ਅੰਨ੍ਹੇਵਾਹ ਗੋਲੀਆਂ ਚਲਾਈਆਂ ਜਾਂਦੀਆਂ ਨੇ। ਉਸੇ ਮੁਤਲਕ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਦੇ ਵੱਲੋਂ ਚਾਰ ਨੌਜਵਾਨਾਂ ਨੂੰ ਸਸਪੈਕਟ ਕੀਤਾ ਗਿਆ ਸੀ, ਜਿਨ੍ਹਾਂ ਦੇ ਆਧਾਰ ਦੇ ਉੱਤੇ ਕਿਹਾ ਗਿਆ ਸੀ ਕਿ ਇਹ ਕਤਲਕਾਂਡ ਦੇ ਵਿੱਚ ਸ਼ੁਮਾਰ ਸੀਗੇ। ਹੈਰਾਨੀ ਦੀ ਗੱਲ ਸੀ ਕਿ ਚਾਰੋਂ ਦੇ ਚਾਰੋਂ ਪੰਜਾਬੀ ਸੀਗੇ, ਖਾਸ ਕਰਕੇ ਸਿੱਖ ਪਰਿਵਾਰਾਂ ਦੇ ਨਾਲ ਤਾਲੁਕ ਰੱਖਣ ਵਾਲੇ ਸੀਗੇ, ਜਿਨ੍ਹਾਂ ਨੇ ਕਥਿਤ ਤੌਰ ਦੇ ਉੱਤੇ ਹਰਦੀਪ ਸਿੰਘ ਨਿੱਜਰ ਦੇ ਉੱਤੇ ਗੋਲੀਆਂ ਚਲਾਈਆਂ ਸੀਗੀਆਂ। ਖੈਰ, ਲੰਘੇ ਸਾਲ ਕਤਲ ਹੁੰਦਾ ਆ ਸਰੀ ਦੇ ਵਿੱਚ ਔਰ ਗੁਰਦੁਆਰਾ ਕੰਪਲੈਕਸ ਦੇ ਅੰਦਰ ਹੀ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਸਾਲਾਨਾ ਬਰਸੀ ਸਮਾਗਮ ਦੇ ਵੇਲੇ ਜਿੱਥੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਹਰਦੀਪ ਸਿੰਘ ਨਿੱਜਰ ਨੂੰ ਯਾਦ ਕੀਤਾ ਗਿਆ, ਉਹਨਾਂ ਦਾ ਬਰਸੀ ਸਮਾਗਮ ਮਨਾਇਆ ਗਿਆ, ਉੱਥੇ ਹੀ ਦੂਜੇ ਪਾਸੇ ਕੈਨੇਡਾ ਦੇ ਵਿੱਚ ਵੀ ਹਾਊਸ ਆਫ ਕਾਮਨਸ ਦੇ ਵਿੱਚ ਮੌਨ ਰੱਖਿਆ ਗਿਆ, ਕੁਝ ਦੇਰ ਲਈ ਸ਼ਾਂਤੀ ਰੱਖੀ ਗਈ ਹੈ, ਸਾਇਲੈਂਸ ਰੱਖੀ ਗਈ ਹੈ ਔਰ ਸ਼ਰਧਾਂਜਲੀ ਜਿਹੜੀ ਹੈ ਉਹ ਹਰਦੀਪ ਸਿੰਘ ਨਿੱਜਰ ਨੂੰ ਜਿਹੜੀ ਹੈ ਉਹ ਭੇਟ ਕੀਤੀ ਗਈ। ਦਰਅਸਲ ਇਸ ਮਾਮਲੇ ਨੂੰ ਲੈ ਕੇ ਬਹੁਤ ਹੀ ਸੰਵੇਦਨਸ਼ੀਲ ਹਾਲਾਤ ਬਣੇ ਰਹੇ ਨੇ ਦੋ ਦੇਸ਼ਾਂ ਦੇ ਵਿੱਚ, ਕੈਨੇਡਾ ਤੇ ਭਾਰਤ ਦੇ ਵਿੱਚ ਖਾਸੇ ਸਮੇਂ ਲਈ ਹਾਲਾਤ ਤਣਾਅਪੂਰਵਕ ਰਹੇ ਨੇ। ਇੱਥੋਂ ਤੱਕ ਕਿ ਕੈਨੇਡਾ ਤੇ ਭਾਰਤ ਦੇ ਵਿੱਚ ਆਉਣ ਜਾਣ ਜਿਹੜਾ ਉਹ ਇੱਕ ਸਮੇਂ ਤੇ ਆ ਕੇ ਬੰਦ ਹੋ ਚੁੱਕਿਆ ਸੀਗਾ, ਜਿਹੜਾ ਦੁਬਾਰਾ ਸੁਚਾਰੂ ਢੰਗ ਦੇ ਨਾਲ ਸ਼ੁਰੂ ਹੋ ਜਾਂਦਾ, ਪਰ ਇਸ ਦੇ ਬਾਵਜੂਦ ਹੁਣ ਹਾਲਾਤ ਜਿਹੜੇ ਨੇ ਉਹ ਦੂਜੇ ਪਾਸੇ ਘੁੰਮਦੇ ਨਜ਼ਰ ਆ ਰਹੇ ਨੇ। ਇਟਲੀ ਦੇ ਵਿੱਚ ਜੀ ਸੱਤ ਸਮਿਟ ਹੁੰਦਾ ਜਿਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂਦੇ ਨੇ, ਉੱਥੇ ਹੀ ਜਸਟਿਨ ਟਰੂਡੋ ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ ਮਿਲਿਆ ਜਾਂਦਾ ਆ ਔਰ ਇਸੇ ਬਦੌਲਤ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਹ ਉਮੀਦ ਜਤਾਈ ਹੈ ਕਿ ਭਾਰਤ ਦੇ ਵਿੱਚ ਨਵੀਂ ਸਰਕਾਰ ਬਣਨ ਤੋਂ ਬਾਅਦ ਹੁਣ ਹਾਲਾਤ ਹੋਰ ਹੋ ਸਕਦੇ ਹੈ ਔਰ ਇਸ ਮਾਮਲੇ ਦੇ ਬਾਰੇ ਦੇ ਵਿੱਚ ਰਲ ਕੇ ਤਹਿਕੀਕਾਤ ਕੀਤੀ ਜਾ ਸਕਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਇਹ ਵਾਰਦਾਤ ਵਾਪਰੀ ਸੀ ਤੇ ਉਸ ਵੇਲੇ ਭਾਰਤ ਨੇ ਸਿਰੇ ਤੋਂ ਨਕਾਰ ਦਿੱਤਾ ਸੀ ਇਸ ਨੂੰ ਔਰ ਸਾਫ਼ ਕਿਹਾ ਸੀਗਾ ਕਿ ਇਸ ਬਾਬਤ ਅਸੀਂ ਆਪਣੇ ਪੱਧਰ ਦੇ ਉੱਤੇ ਜਾਂਚ ਕਰਾਂਗੇ। ਕੈਨੇਡਾ ਦੀਆਂ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਨਕਾਰ ਦਿੱਤੀਆਂ ਗਈਆਂ ਸੀ, ਸਾਰੇ ਇਲਜ਼ਾਮਾਂ ਨੂੰ ਨਕਾਰ ਦਿੱਤਾ ਗਿਆ ਸੀ ਔਰ ਉਸ ਦੇ ਬਾਵਜੂਦ ਹੁਣ ਜਿਹੜੇ ਹਾਲਾਤ ਉਹ ਹੋਰ ਪਾਸੇ ਪੈਂਦੇ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਕਿਹਾ ਜਾ ਰਿਹਾ ਕਿ ਕੈਨੇਡਾ ਜਿਹੜਾ ਆ ਉਹ ਭਾਰਤ ਨਾਲ ਰਲ ਕੇ ਹੁਣ ਇਸ ਬਾਰੇ ਤਹਿਕੀਕਾਤ ਜ਼ਰੂਰ ਕਰੇਗਾ। ਖੈਰ, ਇਸ ਸੰਬੰਧੀ ਇੱਕ ਸਾਲ ਲੰਘ ਚੁੱਕਿਆ, ਬਰਸੀ ਆ ਗਈ ਔਰ ਬਰਸੀ ਸਮਾਗਮ ਜਿਹੜਾ ਜਿੱਥੇ ਪੰਜਾਬ ਦੇ ਵਿੱਚ ਮਨਾਇਆ ਗਿਆ ਵੱਖ-ਵੱਖ ਥਾਵਾਂ ਤੇ, ਉੱਥੇ ਹੀ ਹੁਣ ਕੈਨੇਡਾ ਦੇ ਵਿੱਚ ਵੀ ਉਹਦੀਆਂ ਤਸਵੀਰਾਂ ਵੇਖਣ ਨੂੰ ਆਈਆਂ ਨੇ। ਹਰਦੀਪ ਸਿੰਘ ਨਿੱਜਰ ਕਤਲਕਾਂਡ ਤੋਂ ਬਾਅਦ ਸਾਲ ਬਾਅਦ ਹਰਦੀਪ ਸਿੰਘ ਨਿੱਜਰ ਦੇ ਲਈ ਸਾਇਲੈਂਸ ਰੱਖੀ ਗਈ, ਮੌਨ ਰੱਖਿਆ ਗਿਆ।
Subscribe to One India channel and never miss an update.